ਸਤਿ ਸ਼੍ਰੀ ਅਕਾਲ। ਅੱਜ ਦੀ ਆਪਣੀ ਕਹਾਣੀ ਦਾ ਨਾਮ ਆ ਸੱਧਰਾਂ ਦੇ ਟੋਟੇ ਭਾਗ ਪਹਿਲਾ। ਰਸੋਈ ਵਿੱਚ ਸੋਚਾਂ ਵਿੱਚ ਪਈ ਊਸ਼ਾ ਨੂੰ ਚਾਹ ਦਾ ਉੱਬਲ ਕੇ ਜਦੋਂ ਗਰਮ-ਗਰਮ ਗੈਸ 'ਤੇ ਡਿੱਗੀ ਤਾਂ ਉਹ ਸੋਚਾਂ ਤੋਂ ਬਾਹਰ ਆਈ। ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਕੰਬਦੇ ਹੱਥਾਂ ਨਾਲ ਉਸਨੇ ਚਾਹ ਕੱਪ ਵਿੱਚ ਪਾਈ। ਬਾਹਰੋਂ ਉਸਦੀ ਦਰਾਣੀ ਨੇ ਆ ਕੇ ਕਿਹਾ, "ਦੀਦੀ, ਘਬਰਾਉਣ ਦੀ ਕੀ ਲੋੜ ਹੈ, ਤੁਸੀਂ ਤਾਂ ਰੰਗ ਹੀ ਉਡਾਇਆ ਪਿਆ ਆਪਣਾ। ਦਿਓ ਮੈਨੂੰ ਚਾਹ। ਮੰਨਿਆ ਨਨਾਣ ਹੈ ਤੁਹਾਡੀ, ਘਰ ਵਾਲੇ ਦੀ ਭੈਣ, ਪਰ ਕੁੜੀ ਤੁਹਾਡੀ ਹੈ ਜਿਸ ਦਾ ਰਿਸ਼ਤਾ ਲੈ ਕੇ ਆਈ ਹੈ। ਰਿਸ਼ਤਾ ਨਹੀਂ ਕਰਨਾ, ਸਿੱਧਾ-ਸਿੱਧਾ ਆਖ ਦਿਓ, ਡਰਨਾ ਕਾਹਦਾ?" "ਤੈਨੂੰ ਨਹੀਂ ਪਤਾ ਹੇਮਾ, ਕਿੰਨੀ ਵਾਰ ਤਾਂ ਮਨ੍ਹਾ ਕੀਤਾ ਹੈ ਦੀਦੀ ਨੂੰ ਕਿ ਮੈਂ ਆਪਣੀ ਧੀ ਦਾ ਰਿਸ਼ਤਾ ਉੱਥੇ ਨਹੀਂ ਕਰਨਾ, ਫਿਰ ਦੀਦੀ ਬਾਰ-ਬਾਰ ਉਹੀ ਰਿਸ਼ਤਾ ਲੈ ਕੇ ਆ ਜਾਂਦੀ ਹੈ। ਉੱਤੋਂ ਅੱਜ ਤਾਂ ਇਹਨਾਂ ਨੂੰ ਵੀ ਘਰੇ ਬੁਲਾ ਲਿਆ ਹੈ, ਅੱਜ ਤਾਂ ਦੀਦੀ ਨੇ ਹਾਂ ਕਰਵਾ ਹੀ ਲੈਣੀ ਹੈ। ਮੇਰੀ ਇੱਕ ਨਹੀਂ ਚੱਲਣੀ, ਮੇਰੀ ਇੱਕ ਨਹੀਂ ਚੱਲਣੀ," ਕਹਿ ਕੇ ਊਸ਼ਾ ਰੋ ਪਈ। "ਦੀਦੀ, ਬੱਸ, ਬੱਸ ਚੁੱਪ ਕਰੋ, ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਹੈ? ਰਿਸ਼ਤਾ ਹੋ ਵੀ ਜਾਂਦਾ ਹੈ ਤਾਂ ਕਿੰਨਾ ਵੱਡਾ ਖਾਨਦਾਨ ਹੈ, ਕਿੰਨੇ ਅਮੀਰ ਹਨ, ਸਾਡੀ ਕੁੜੀ ਖੁਸ਼ ਰਹੇਗੀ। ਨਹੀਂ ਰਹਿਣੀ ਖੁਸ਼ ਉੱਥੇ। ਮੇਰਾ ਇਸ ਰਿਸ਼ਤੇ ਬਾਰੇ ਸੁਣਦਿਆਂ ਹੀ ਦਿਲ ਕੰਬਦਾ ਹੈ। ਮੈਂ ਉੱਥੇ ਆਪਣੀ ਧੀ ਨਹੀਂ ਵਿਆਹੁਣੀ। ਤੂੰ ਕੁਝ ਕਰ, ਮੰਮੀ ਜੀ ਨੂੰ ਮਨਾ ਕੇ ਦੇਖ। ਦੀਦੀ ਮੇਰੀ ਬੜੀ ਚੱਲਦੀ ਮਾਤਾ ਅੱਗੇ, ਉਹ ਬੱਸ ਆਪਣੀ ਕੁੜੀ ਦੀ ਸੁਣਦੀ ਹੈ। ਸਾਡੇ ਤਾਂ ਬੰਦੇ ਵੀ ਅਜੇ ਤੱਕ ਮਾਂ ਦੀ ਬੁੱਕਲ 'ਚੋਂ ਨਹੀਂ ਨਿਕਲੇ, ਨਿਆਣੇ ਵਿਆਹੁਣ ਵਾਲੇ ਹੋ ਗਏ ਹਨ। ਪਰ ਅੱਜ ਅਜੇ ਵੀ ਮਾਂ ਤੋਂ ਥੜ-ਥੜ ਕੰਬਦੇ ਹਨ।" ਦਰਾਣੀ ਬੋਲ ਰਹੀ ਸੀ ਕਿ ਬਾਹਰੋਂ ਸੱਸ ਨੇ ਆਵਾਜ਼ ਦਿੱਤੀ, "ਨੀ ਚਾਹ ਧਰੀ ਜੇ ਕਿ ਮਾਂਹ? ਕੁੜੀ ਕਦੋਂ ਦੀ ਬੈਠੀ ਹੈ। ਨੀ ਹੇਮਾ, ਮੇਰੀ ਅਲਮਾਰੀ 'ਚੋਂ ਡਰਾਈ ਫਰੂਟ ਦਾ ਡੱਬਾ ਕੱਢ ਲਿਆ, ਧੀ ਰਾਣੀ ਦੇ ਮੂੰਹ ਕੁਝ ਤਾਂ ਪਵੇ।" ਓਨੀ ਦੇਰ ਸੱਸ ਦੀ ਆਵਾਜ਼ ਸੁਣ ਕੇ ਊਸ਼ਾ ਨੇ ਹੰਝੂ ਪੂੰਝ ਕੇ ਛੇਤੀ-ਛੇਤੀ ਚਾਹ ਦੀ ਟਰੇ ਫੜੀ ਤੇ ਬਾਹਰ ਗਈ। "ਨਮਸਤੇ ਭੈਣ ਜੀ।" ਊਸ਼ਾ ਨੇ ਹੱਸਦੇ ਚਿਹਰੇ ਨਾਲ ਨਨਾਣ ਦੇ ਪੈਰੀਂ ਹੱਥ ਲਾਇਆ। "ਹੋਰ ਕੀ ਹਾਲ ਤੁਹਾਡਾ?" "ਹਾਲ ਤਾਂ ਵਧੀਆ ਹੈ, ਪਰ ਤੇਰਾ ਹਾਸਾ ਤੇ ਤੇਰੇ ਚਿਹਰੇ ਦੇ ਹਾਵ-ਭਾਵ ਮੇਲ ਨਹੀਂ ਖਾਂਦੇ ਪਏ," ਨਨਾਣ ਨੇ ਮੂੰਹ ਜਿਹਾ ਬਣਾ ਕੇ ਕਿਹਾ। "ਨੀ ਮੈਂ ਕਿਹਾ ਸੀ ਤੇਰੇ ਡੈਡੀ ਨੂੰ ਜਦੋਂ ਰਿਸ਼ਤਾ ਤੇਰੇ ਭਰਾ ਨਾਲ ਕਰਨ ਲੱਗੇ ਸਨ ਕਿ ਇਹ ਕੁੜੀ ਸਾਡੇ ਨਹੀਂ ਵੱਸਣੀ, ਸਾਡਾ ਰਹਿਣ-ਸਹਿਣ ਵੱਖ, ਇਹਨਾਂ ਫਟੀਚਰਾਂ ਦਾ ਵੱਖ ਸੀ, ਕਿੱਥੇ ਅਸੀਂ, ਕਿੱਥੇ ਇਹਦੇ ਪੇਕੇ, ਫਿਰ ਅਸੀਂ ਵਸਾ ਲਈ। ਨੀ ਤੇਰੀ ਇੰਨੀ ਹਿੰਮਤ, ਮੇਰੀ ਧੀ ਦੇ ਆਇਆਂ 'ਤੇ ਮੱਥੇ ਵੱਟ ਪਾਉਂਦੀ ਏਂ?" ਸੱਸ ਨੇ ਝਿੜਕ ਕੇ ਕਿਹਾ। ਊਸ਼ਾ ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਿਹਣਾ ਦਿਲ 'ਤੇ ਲਿਆ ਤੇ ਹੋਕਾ ਦੱਬ ਲਿਆ।
ਨਹੀਂ ਮੰਮੀ ਜੀ, ਵੱਟ ਕਾਹਨੂੰ ਪਾਉਣਾ, ਬੱਸ ਜ਼ਰਾ ਸਿਰਦਰਦ ਸੀ। ਮੰਮੀ ਰੱਬ ਜਾਣਦਾ ਮੇਰੀ ਨਨਾਣ ਆਉਂਦੀ ਹੈ ਤਾਂ ਸਾਨੂੰ ਦਰਾਣੀ-ਜਠਾਣੀ ਨੂੰ ਚਾਅ ਚੜ੍ਹ ਜਾਂਦਾ। ਅਸੀਂ ਉਹਦੇ ਅੱਗੇ-ਪਿੱਛੇ ਘੁੰਮਦੀਆਂ ਨਹੀਂ ਥੱਕਦੀਆਂ ਤੇ ਮੰਮੀ ਮੱਥੇ ਵੱਟ, ਨਾ-ਨਾ ਇੰਜ ਤਾਂ ਹੋ ਹੀ ਨਹੀਂ ਸਕਦਾ। ਤੇ ਇੱਕ ਮੇਰੀਆਂ ਭਰਜਾਈਆਂ, ਮੂੰਹ ਫੁੱਲ ਜਾਂਦਾ ਇਹਨਾਂ ਦਾ ਜਿੰਨਾ ਮਰਜ਼ੀ ਝੂਠ ਬੋਲਣ, ਨਨਾਣ ਨੇ ਕਿਹਾ। ਆਹੋ ਪਤਾ ਸਾਰਾ, ਤੇਰੀ ਨਨਾਣ ਨੇ ਵੀ ਤੈਨੂੰ ਚੰਡ ਕੇ ਰੱਖਿਆ ਹੈ, ਮੂੰਹ ਬਣਾ ਕੇ ਤਾਂ ਦਿਖਾ, ਤੇਰੀ ਸੱਸ ਨੇ ਮੂੰਹ ਤੋੜ ਦੇਣਾ ਤੇਰਾ, ਛੋਟੀ ਭਰਜਾਈ ਨੇ ਮੂੰਹ ਵਿੱਚ ਕਿਹਾ ਤੇ ਡੱਬਾ ਲਿਆ ਕੇ ਰੱਖਿਆ। ਦੀਦੀ ਇੰਜ ਕਿਉਂ ਕਹਿੰਦੇ ਹੋ, ਤੁਹਾਡੀ ਖਾਤਰਦਾਰੀ ਵਿੱਚ ਕੀ ਕਮੀ ਛੱਡ ਸਕਦੇ ਹਾਂ ਅਸੀਂ, ਦੱਸੋ ਕੀ ਖਾਣਾ ਹੁਣੇ ਬਣਾਉਂਦੀ ਆਂ, ਹੇਮਾ ਨੇ ਕਿਹਾ। ਹਾਂ ਆ ਗਈ ਫੁੱਲ ਪਾਉਣ, ਨਹੀਂ ਮੱਖਣ ਲਾਉਣਾ ਤਾਂ ਕੋਈ ਇਹਦੇ ਤੋਂ ਸਿੱਖੇ, ਸੱਸ ਨੇ ਕਿਹਾ। ਕਿਹਨੂੰ ਮੱਖਣ ਲੱਗ ਰਿਹਾ ਹੈ ਤੇ ਕੌਣ ਲਾ ਰਿਹਾ ਹੈ? ਊਸ਼ੇ ਦੇ ਘਰਵਾਲੇ ਨੇ ਅਚਾਨਕ ਆ ਕੇ ਪੁੱਛਿਆ। ਪੈਰੀਂ ਪੈਣਾ ਦੀਦੀ, ਕੀ ਹਾਲ ਤੁਹਾਡਾ? ਵਧੀਆ ਹੈ ਛੋਟੇ ਭਰਾ, ਤੂੰ ਸੁਣਾ, ਨਨਾਣ ਨੇ ਕਿਹਾ। ਜਾਓ ਨੀ ਰੋਟੀ ਦੀ ਤਿਆਰੀ ਕਰੋ, ਕੁੜੀ ਦੀ ਪਸੰਦ ਦਾ ਬਣਾਇਓ ਸਭ ਕੁਝ, ਨਾਲੇ ਮਿੱਠਾ ਜ਼ਰੂਰ ਬਣਾਇਓ, ਸੱਸ ਨੇ ਕਿਹਾ। ਦੋਵੇਂ ਦਰਾਣੀ-ਜਠਾਣੀ ਅੰਦਰ ਰਸੋਈ ਵਿੱਚ ਚਲੀਆਂ ਗਈਆਂ। ਇਹ ਜ਼ਰੂਰ ਰਿਸ਼ਤੇ ਦੀ ਗੱਲ ਛੇੜੇਗੀ। ਕਾਸ਼ ਮੈਂ ਪਹਿਲਾਂ ਹੀ ਇਹਨਾਂ ਨੂੰ ਕਹਿ ਦੇਵਾਂ ਕਿ ਮਨ੍ਹਾ ਕਰ ਦੇਣ, ਕੀ ਕਰਾਂ? ਊਸ਼ਾ ਘਬਰਾਈ ਜਾ ਰਹੀ ਸੀ ਕਿ ਬਾਹਰੋਂ ਰੂਬੀ, ਹੇਮਾ ਦੀ ਕੁੜੀ ਦੀ ਆਵਾਜ਼ ਆਈ। ਕਾਲਜ ਤੋਂ ਆਉਂਦੇ ਹੀ ਰੂਬੀ ਨੇ ਬੈਗ ਸੋਫੇ 'ਤੇ ਸੁੱਟਿਆ ਅਤੇ ਭੂਆ ਦੇ ਗਲੇ ਲੱਗ ਗਈ। ਆ ਮੇਰੀ ਪਰੀ ਕਿੰਜ ਉੱਡਦੀ ਫਿਰਦੀ ਐ। ਮੰਮੀ ਕਿੰਨੀ ਛੇਤੀ ਰੂਬੀ ਵੱਡੀ ਹੋ ਗਈ ਨਾ, ਨਨਾਣ ਨੇ ਕਿਹਾ। ਹਾਂ ਨੀ, ਪਰ ਅਕਲ ਗੋਡਿਆਂ ਵਿੱਚ ਹੈ, ਕਿੰਜ ਬੈਗ ਵਗਾਹ ਕੇ ਮਾਰਿਆ, ਜੁੱਤੀ ਕਿਤੇ, ਨਾ ਹੱਥ ਧੋਤੇ ਸਿੱਧਾ ਬਿਸਕੁਟ ਖਾਣ ਪੈ ਗਈ, ਦਾਦੀ ਨੇ ਕਿਹਾ। ਦਾਦੀ ਜੀ ਬਿਸਕੁਟ ਨੂੰ ਤਾਂ ਪਤਾ ਹੱਥ ਧੋਤੇ ਜਾਂ ਨਹੀਂ, ਨਾਲੇ ਇੱਥੇ ਕਿਹੜਾ ਕੋਈ ਬਾਹਰ ਦਾ ਹੈ, ਮੇਰੀ ਪਿਆਰੀ ਭੂਆ ਜੀ ਤਾਂ ਹਨ, ਅੱਗੇ ਰੂਬੀ ਨੇ ਕਿਹਾ। ਜ਼ਬਾਨ ਦੇਖ ਅੱਗੋਂ, ਸਹੁਰਿਆਂ ਨੇ ਕੈਂਚੀ ਨਾਲ ਕੱਟ ਦੇਣੀ ਜ਼ਬਾਨ ਤੇਰੀ, ਦਾਦੀ ਨੇ ਕਿਹਾ। ਸ਼ੁਭ-ਸ਼ੁਭ ਬੋਲੋ ਮੰਮੀ, ਬੱਚੀ ਹੈ ਅਜੇ, ਬਹੁਤ ਸਮਝਦਾਰ ਹੈ ਮੇਰੀ ਰੂਬੀ, ਪਾਪਾ ਨੇ ਕਿਹਾ ਤਾਂ ਰੂਬੀ ਪਾਪਾ ਦੀ ਗੋਦੀ ਵਿੱਚ ਪੈ ਗਈ। ਹੋਰ ਕੀ ਮੰਮੀ ਜੀ, ਸਿਆਣੀ ਤਾਂ ਹੋਣੀ ਹੀ ਹੈ, ਭੂਆ ਦੀ ਲਾਡਲੀ ਭਤੀਜੀ ਜੂ ਹੋਈ। ਪਾਪਾ ਮੈਂ ਚੇਂਜ ਕਰਕੇ ਆਉਂਦੀ ਹਾਂ, ਰੂਬੀ ਨੇ ਕਿਹਾ ਤੇ ਚਲੀ ਗਈ। ਹੋਰ ਸੁਣਾਓ ਦੀਦੀ, ਕਾਰੋਬਾਰ ਕਿੱਦਾਂ ਫਿਰ ਜੀਜਾ ਜੀ ਨਾਲ ਨਾਲ ਨਹੀਂ ਆਏ, ਰੂਬੀ ਦੇ ਪਿਓ ਨੇ ਪੁੱਛਿਆ। ਰਾਤ ਦੀ ਰੋਟੀ 'ਤੇ ਆਉਣਗੇ, ਮੰਮੀ ਜੀ ਨੇ ਹੁਣੇ ਗੱਲ ਕੀਤੀ ਹੈ। ਨਾਲੇ ਮੇਰੀ ਗੱਲ ਸੁਣ, ਮੈਂ ਰਿਸ਼ਤਾ ਲੈ ਕੇ ਆਈ ਹਾਂ ਰੂਬੀ ਦਾ। ਇਹ ਗੱਲ ਅੰਦਰ ਰੂਬੀ ਦੀ ਮਾਂ ਊਸ਼ਾ ਨੇ ਸੁਣੀ ਤਾਂ ਦਿਲ ਕੰਬ ਗਿਆ ਉਸਦਾ। ਦੇਖ ਹੇਮਾ, ਕਿਹਾ ਸੀ ਨਾ, ਅਜੇ ਅੱਜ ਮਨਾ ਕੇ ਹੀ ਜਾਵੇਗੀ। ਮੈਂ ਨਹੀਂ ਕਰਨਾ ਆਪਣੀ ਕੁੜੀ ਦਾ ਰਿਸ਼ਤਾ ਉੱਥੇ, ਮੈਂ ਕੀ ਕਰਾਂ, ਮੈਂ ਕੀ ਕਰਾਂ, ਊਸ਼ਾ ਮੱਥੇ ਫੜ ਕੇ ਬੈਠ ਗਈ।
ਦੀਦੀ ਕੋਈ ਨਾ, ਇਹ ਜਾਂਦੀ ਏ ਤਾਂ ਕਮਰੇ ਵਿੱਚ ਭਾਜੀ ਨੂੰ ਲਿਜਾ ਕੇ ਕਹਿ ਦੇਣਾ ਕਿ ਤੁਸੀਂ ਇਹ ਗੱਲ ਰਿਸ਼ਤਾ ਤੁਸੀਂ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦੇ। ਪਰ ਇੱਕ ਗੱਲ ਕਹਾਂ, ਮੈਨੂੰ ਇਸ ਰਿਸ਼ਤੇ ਵਿੱਚ ਬੁਰਾਈ ਨਹੀਂ ਲੱਗਦੀ। ਪੜ੍ਹਿਆ ਲਿਖਿਆ ਮੁੰਡਾ, ਮਹਿਲ ਜਿੱਡੀ ਕੋਠੀ, ਵੱਡਾ ਮੁੰਡਾ ਵੀ ਵਿਆਹਿਆ ਅਤੇ ਭੈਣ ਵੀ ਵਿਆਹੀ ਏ। ਘਰ ਵਿੱਚ ਚਾਰ ਕੰਮ ਵਾਲੀਆਂ ਹਨ। ਹਾਂ, ਨਨਾਣ ਦਾ ਸੁਭਾਅ ਥੋੜ੍ਹਾ ਕੱਬਾ ਹੈ ਦੀਦੀ ਦੀ, ਪਰ ਅੱਜ ਵੀ ਅਸੀਂ ਵੀ ਕੱਟ ਰਹੀਆਂ ਹਾਂ ਇੱਥੇ ਮਾਤਾ ਨਾਲ। ਹੁਣ ਫੁੱਲ ਨਾਲ ਕੁਝ ਕੰਡੇ ਤਾਂ ਹੁੰਦੇ। ਵੈਸੇ ਰਾਜ ਕਰੇਗੀ ਰੂਬੀ ਉੱਥੇ। ਇਹ ਸਭ ਕੁਝ ਗਲਤ ਹੈ। ਘਰ ਭਾਵੇਂ ਦੋ ਕਮਰਿਆਂ ਦਾ ਹੁੰਦਾ, ਨੌਕਰ ਚਾਕਰ ਭਾਵੇਂ ਨਾ ਹੁੰਦੇ, ਸੱਸ ਚੰਗੀ ਹੋਣੀ ਚਾਹੀਦੀ ਆ। ਦੂਜੀ ਗੱਲ, ਜੋ ਮੇਰੇ ਨਾਲ ਹੋਇਆ ਮੈਂ ਨਹੀਂ ਚਾਹੁੰਦੀ ਮੇਰੀ ਧੀ ਨਾਲ ਵੀ ਹੋਵੇ। ਮੈਂ ਇੱਕ ਗਰੀਬ ਪਰਿਵਾਰ ਤੋਂ ਸੀ। ਮੇਰੇ ਡੈਡੀ ਨੇ ਮੇਰੀ ਦਾਦੀ ਨੂੰ ਕਿਹਾ ਸੀ ਕਿ ਮੇਰਾ ਰਿਸ਼ਤਾ ਇੱਥੇ ਵੱਡੇ ਘਰ ਵਿੱਚ ਨਾ ਕਰੇ। ਫਿਰ ਵੀ ਦਾਦੀ ਨਹੀਂ ਮੰਨੀ, ਕਹਿੰਦੀ ਕੁੜੀ ਰਾਜ ਕਰੇਗੀ। ਰਾਜ ਕਰਨ ਵਾਲਾ ਕੱਪੜਾ ਲੀੜਾ ਗਹਿਣਾ ਤਾਂ ਇਸ ਵੱਡੇ ਘਰ ਵਿੱਚ ਬਹੁਤ ਮਿਲਿਆ, ਪਰ ਇੱਜ਼ਤ ਅਤੇ ਮਾਣ ਨਹੀਂ ਮਿਲਿਆ। ਗੱਲ ਗੱਲ 'ਤੇ ਛੋਟੇ ਘਰ ਦੀਆਂ ਹੋਣ ਦਾ ਮਿਹਣਾ। ਮੈਂ ਜ਼ਿੰਦਗੀ ਕਿੰਜ ਕੱਟੀ ਮੈਨੂੰ ਪਤਾ। ਮੈਂ ਨਹੀਂ ਚਾਹੁੰਦੀ ਮੇਰੀ ਰੂਬੀ ਵੀ ਮਿਹਣੇ ਖਾਵੇ। ਨਾਲੇ ਦੀਦੀ ਦੀ ਨਨਾਣ ਦੇ ਸੁਭਾਅ ਨੂੰ ਕੌਣ ਨਹੀਂ ਜਾਣਦਾ, ਕਿੰਨੀ ਕੱਬੀ ਹੈ। ਵੱਡੀ ਨੂੰਹ ਕਿੰਜ ਮੁਰਝਾਈ ਰਹਿੰਦੀ ਹੈ ਉਹਨਾਂ ਦੀ। ਹੇਮਾ, ਰੱਬ ਅੱਗੇ ਅਰਦਾਸ ਕਰ ਇਹ ਰਿਸ਼ਤਾ ਨਾ ਹੋਵੇ। ਮੈਂ ਮੇਰੀ ਰੂਬੀ ਦਾ ਰਿਸ਼ਤਾ ਉੱਥੇ ਕਰਨਾ ਜਿੱਥੇ ਪੈਸੇ ਭਾਵੇਂ ਘੱਟ ਕਮਾਉਂਦਾ ਹੋਵੇ ਮੁੰਡਾ, ਪਰ ਮੁੰਡੇ ਅਤੇ ਪਰਿਵਾਰ ਚੰਗਾ ਹੋਵੇ। ਮੈਂ ਰੂਬੀ ਦਾ ਰਿਸ਼ਤਾ ਆਪਣੀ ਭੈਣ ਦੇ ਮੁੰਡੇ ਨਾਲ ਕਰਨਾ ਚਾਹੁੰਦੀ ਹਾਂ। ਮੇਰੀ ਭੈਣ ਅਤੇ ਜੀਜੇ ਦਾ ਸੁਭਾਅ ਬੜਾ ਚੰਗਾ ਹੈ। ਉਹ ਵੀ ਘੱਟ ਕਮਾਉਂਦਾ ਹੈ, ਪਰ ਭੈਣ ਨੂੰ ਉਸਨੇ ਫੁੱਲਾਂ ਵਾਂਗ ਰੱਖਿਆ ਹੈ ਅਤੇ ਉਸਦੀ ਸੱਸ ਤਾਂ ਜਿਵੇਂ ਉਸਦੀ ਮਾਂ ਹੀ ਹੋਵੇ। ਅਜਿਹੇ ਘਰ ਵਿੱਚ ਮੇਰੀ ਰੂਬੀ ਹਮੇਸ਼ਾ ਖੁਸ਼ ਰਹੇਗੀ। ਪਰ ਦੀਦੀ, ਮੰਮੀ ਤਾਂ ਤੁਹਾਡੀ ਭੈਣ ਨੂੰ ਦੇਖ ਨਹੀਂ ਸਿਖਾਉਂਦੇ। ਰਿਸ਼ਤਾ ਕਰਨ ਦੇਣਗੇ ਤੁਹਾਨੂੰ ਰੂਬੀ ਦਾ ਉੱਥੇ? ਪਤਾ ਨਹੀਂ ਹੇਮਾ, ਸਭ ਸਵਾਲਾਂ ਦੇ ਜਵਾਬ ਸਮੇਂ ਦੀ ਬੁੱਕਲ ਵਿੱਚ ਹਨ। ਪਤਾ ਨਹੀਂ ਕੀ ਹੋਵੇਗਾ। ਦੀਦੀ ਦੀਆਂ ਗੱਲਾਂ ਸੁਣ ਕੇ ਮੈਨੂੰ ਤਾਂ ਮੇਰੀਆਂ ਕੁੜੀਆਂ ਦੀ ਫਿਕਰ ਹੋਣ ਲੱਗੀ ਹੈ। ਰੱਬ ਉਹਨਾਂ ਨੂੰ ਵੀ ਚੰਗੇ ਘਰ ਅਤੇ ਘਰ ਵਾਲੇ ਦੇਵੇ। ਸ਼ੁਦੈਣਾਂ ਕਿੰਨੀ ਛੇਤੀ ਵੱਡੀਆਂ ਹੋ ਗਈਆਂ ਹਨ। ਕਹਿੰਦੀ ਹੋਈ ਹੇਮਾ ਦੀ ਅੱਖ ਭਰ ਆਈ। ਤੂੰ ਕਿਹਾ ਸੀ ਵੀ ਬੀ ਏ ਪਾਸ ਕਰਨ ਦੋ ਫਿਰ ਸੋਚਾਂਗੇ, ਹੁਣ ਤੂੰ ਅੱਗੇ ਪੜ੍ਹਨ ਪਾ ਦਿੱਤਾ ਤੂੰ। ਮੇਰੀ ਨਨਾਣ ਨੂੰ ਰੂਬੀ ਬਹੁਤ ਪਸੰਦ ਹੈ। ਉਹਨਾਂ ਨੇ ਮੈਨੂੰ ਫਿਰ ਇੱਥੇ ਭੇਜਿਆ। ਰੱਬ ਆਪ ਬੋਹੜ ਕੇ ਆਇਆ ਤੇਰੀ ਰੂਬੀ ਲਈ, ਜੋ ਦੀਦੀ ਆਪ ਰਿਸ਼ਤੇ ਦਾ ਕਹਿ ਰਹੀ ਹੈ। ਰਾਤੀਂ ਜੀਜੇ ਨੇ ਵੀ ਇਹੀ ਗੱਲ ਕਰਨੀ ਹੈ, ਮਨਾ ਕਰ ਕੇ ਸਿਆਪਾ ਨਾ ਪਾ ਦੇਵੀਂ ਕੋਈ ਤੇਰੇ ਭਾ ਦਾ ਮੇਰੇ ਭਾ ਦਾ, ਦੀਦੀ ਨੇ ਕਿਹਾ। ਬਾਕੀ ਸਾਥੀਓ, ਅਗਲੇ ਭਾਗ ਵਿੱਚ। ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।